ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਰ ਸਾਰੇ ਠੀਕ ਹੀ ਹੋਵੋਗੇ। ਅੱਜ ਅੱਜ ਦਾ ਬਲੌਗ ਹੈਗਾ ਘੱਗਰ ਦਰਿਆ ਤੇ ਪੰਚਕੁਲਾ ਹਰਿਆਣਾ, ਗੁਰੂ ਘਰ ਨਾਢਾ ਸਾਹਿਬ ਦੇ ਲਵੇ ਘੱਗਰ ਵਗਦੀ ਆ। ਉੱਥੇ ਅਸੀਂ ਨਾਲ ਤਾਂ ਫੋਟੋ ਫੋਟੋਆਂ ਖਿੱਚ ਕੇ ਲੈ ਕੇ ਆਵਾਂਗੇ, ਨਾਲੇ ਬਲੌਗ ਬਣਾ ਕੇ ਲੈ ਕੇ ਆਵਾਂਗੇ। ਚਲੋ ਫਿਰ ਦਿਖਾਉਣੇ ਆ ਤੁਹਾਨੂੰ ਬਲੌਗ ਬਣਾਉਣ ਆਏ ਆ, ਤੁਹਾਨੂੰ ਬਲੌਗ ਦਾ ਲਿੰਕ ਪਾ ਦਾਂਗੇ, ਠੀਕ ਆ। ਅੱਜ ਅਸੀਂ ਘੱਗਰ ਦਰਿਆ ਤੇ ਆਏ ਆ, ਦੇਖੋ।
ये फोटो शूट चल रहा है गाइस हमारा, दो बार गिर चुका है।
ਦੋ ਵਾਰੀ ਗਿਰ ਚੁੱਕਿਆ ਮੁੰਡਾ, ਠੀਕ ਆ। ਉਹ ਫੋਟੋਗ੍ਰਾਫਰ ਆ, ਦੇਖੋ ਘੱਗਰ ਦਰਿਆ ਦੇ ਫਿਰਦੇ।
ਓਏ ਚੱਲੀਏ ਹੁਣ।
ਉਹ ਖੜੀ ਆ ਆਪਣੀ ਮੋਟਰਸਾਈਕਲ।
ਉਹ ਪੱਥਰਾਂ ਪੱਥਰਾਂ ਤੇ ਖਿੱਚਣੇ ਆ, ਚਲੋ।
ਅਸੀਂ ਆਏ ਆ ਬਲੌਗ ਬਣਾਉਣ ਘੱਗਰ ਦਰਿਆ ਤੇ, ਤੇ ਅੱਜ ਅਸੀਂ ਬਲੌਗ ਬਣਾ ਰਹੇ ਆਂਗੇ, ਬਲੌਗ ਬਣਾਉਣ ਆਏ ਆਂਗੇ। ਦੋ ਦੋ ਭਰਾ ਨੇ ਸਾਡੇ, ਇੱਕ ਇੱਕ ਸਟੂਡੀਓ ਹੈਗਾ।
ਹੈਲੋ ਗਾਇਸ, ਹੈਲੋ ਗਾਇਸ, ਹਵਾ ਕੀ ਸਾਲਿਆ।
ਦੇਖੋ ਗਾਈਜ਼, ਚੱਲ ਕਰ ਰਹੇ ਨੇ ਗਾਈਜ਼।
ਨਹੀਂ ਨਹੀਂ, ਡੁੱਲਣੀ ਹੈਗਾ ਨਹੀਂ ਉਹ ਆਤੇ ਬਣਾ ਪੋ।
ਗਾਈਜ਼ ਮੈਨੂੰ ਪੂਰਾ ਡਰ ਲੱਗਣ ਡਿਆ ਗਾ। ਨੀਚੇ ਦੇਖੋ ਵੀ ਕਹੀਂ ਗਿਰ ਨਾ ਜਾਊਂ। ਆਪ ਚੱਲਦੇ ਆਂ ਗਾਈਜ਼ ਅੱਗੇ। ਚਲੋ ਗਾਈਜ਼ ਚੱਲਣ ਨੇ।
ਚੱਲ ਹੁਣ ਬਣਾ ਵਧੀਆ ਜੀ ਬਣਾਈ, ਚੰਗੀ ਸੋਹਣੀ ਤੇ ਬਣਾ ਸੀ, ਬਾਰ ਬਾਰ ਬਣਾ ਮੈਂ ਆਊਂਗਾ ਹੁਣ। ਆਹੋ, ਵਧੀਆ ਜੀ ਬਣਾ ਦੀ ਫੋਟੋ ਫੋਟੋ
ਗਾਈਜ਼ ਫੋਟੋਆਂ ਖਿੱਚਣ ਡਏ ਨੇ, ਦੇਖੋ ਗਾਈਜ਼। ਉਹ ਖੜੀ ਆ ਆਪਣੀ ਬਾਈਕ। ਪਹੁੰਚ ਚੁੱਕੇ ਆਂਗੇ ਬਾਬੇ। ਉਹ ਉਹ ਲੱਗ ਰਿਹਾ ਮੁੰਡਾ, ਉਹ ਬਾਬੇ ਦੀ ਫੋਟੋ ਖਿੱਚਣਾ। ਹੁਣ ਚੱਲਦੇ ਆ ਅੱਗੇ ਨੂੰ। ਡਰ ਲੱਗਣ ਡਿਆ ਗਾ ਪੂਰਾ,
ਤੈਨੂੰ ਮੈਂ ਮਰਿਆ ਭੈਣ ਚੋਦ ਤੇ ਸਾਰੇ ਫੋਟੋ ਪਾ ਗਿਆ।
ਡਰ ਲੱਗਣ ਡਿਆ ਗਾ। ਬਾਬੇ ਗਿਰ ਗਿਆ ਸੀ ਉਹਦਾ। ਪੋਜ ਕਰ ਕਰਕੇ ਫੋਟੋਆਂ ਖਿਚਾਣ ਡੇ ਨੇ
ਪਾਣੀ ਆ ਰਿਹਾ ਪਿੱਛੇ।
ਬਾਬੇ। ਪੂਰਾ ਖਤਰਨਾਕ ਹੋ ਰਿਹਾ ਸਿਸਟਮ ਸਾਰਾ,
ਹੈਲੋ ਗਾਇਸ, ਕੀ ਹਾਲ ਚਾਲ ਹੈ ਦੋਸਤੋ? ਕਿਆ ਵਾ ਉਹ ਪੈਰ ਰੱਖ ਜਾਈਦਾ ਬੂਟਾ ਟੁੱਟ ਗਿਆ।
ਪੂਰਾ ਖਤਰਨਾਕ ਪ੍ਰੋਗਰਾਮ ਹੈਗਾ। ਪੂਰੀ ਤਿਲਕਣ ਆ ਗਈ, ਦੇਖੋ
ਪੈਰ ਤੇ ਬਹਿ ਕੇ
ਤਿਲਕਣ ਆ ਜਾਇਓ। ਦੇਖੋ ਅੱਡ ਅੱਡ ਪੋਜ ਕਰ ਰਿਹਾ ਸਟੂਡੀਓ, ਹੁਣ ਉਹ ਬਣ ਗਿਆ। ਗਾਈਜ਼ ਬੈਠਦੇ ਆ ਬੈਠਦੇ ਆ ਬੈਠਦੇ ਆ ਬੈਠਦੇ ਆ। ਹਾਂ, ਦੇਖੋ ਗਾਈਜ਼ ਦੇਖੋ ਪਾਣੀ ਕਿੱਦਾਂ ਚੱਲਣ ਡਿਆ ਗਾਇਸ। ਉਹ ਸੱਪ ਸਲੁੰਡਾ ਵਾਲਾ ਨਿਕਲਿਆ ਬਾਬੇ ਕੋਈ।
ਥੋੜਾ ਕਿੱਥੇ ਜਾਣਾ?
ਬੜਾ ਡਰ ਲੱਗਣ ਡਿਆ, ਉਹ ਤਿਲਕਣਾ ਕੀ, ਤਿਲਕਣ ਤੋਂ ਚੜਾਂਗੇ ਕਿਣਾ ਪੂਰਾ ਉਹ ਪਿੱਛੇ ਵਗ ਜੀ।
ਹੋਰ ਉਹਦੀ ਵੀ ਬਣਾ ਦੇ ਭੈਣ।
ਹੂੰ। ਲੱਗ ਰਿਹਾ ਬਾਬਾ।
ਆ ਗਏ ਬਸ, ਆ ਗਏ, ਆ ਗਏ।
ਦੇਖੋ ਵੀ
ਹੁਣ ਮੈਨੂੰ ਕਰਾਵਾਂ। ਚਲੋ, ਉਹ ਤਾਂ ਕਮਰੇ 'ਚ ਮੈਂ ਫੋਨ ਕਰਨਾ।
ਨੂੰ ਕੱਛਾ ਲਾਈ ਕਿੱਦਾਂ ਚੱਲਣ ਡਿਆ।
ਤੇਰੇ ਨਾਲ।
ਅੱਗੇ ਜਾਣ ਡੇ ਆ। ਮੈਂ ਦੇਖੂ ਮੇਰੇ ਪੈਰ ਕਿੰਨੇ ਕਿੰਨੇ ਗੁੱਡ ਰਹੇ ਨੇ ਗੋਡੇ ਤੱਕ। ਅੱਗੇ ਜਾ ਕੇ ਉਹ ਗਾਹਾਂ ਜਾ ਕੇ ਬਲੌਗ ਬਣਾਵਾਂਗੇ, ਉੱਥੇ ਉੱਥੇ ਜਾ ਕੇ ਫੋਟੋ ਸ਼ੂਟ ਕਰਾਂਗੇ। ਉਹ ਗਿਆ ਗਿਆ ਗਿਆ, ਉਹਦਾ ਲੰਘ ਗਿਆ, ਆ ਰਹਿ ਗਿਆ, ਮੈਂ ਰਹਿ ਗਿਆ। ਚੱਲਦੇ ਆਂ ਗਾਇਸ ਅੱਗੇ। ਇਹ ਮਿਲ ਗਿਆ। ਹੁਣ ਚੱਲਦੇ ਆਂ ਆਪਾਂ ਉੱਪਰ ਗਾਇਸ। ਉਹ ਦੇਖੋ ਉੱਥੋਂ ਨਿਕਲ ਕੇ ਆਇਆ, ਉੱਥੇ ਡੂੰਘਾ ਹੀ ਬਹੁਤ ਸੀਗਾ, ਉੱਥੇ ਵੀਡੀਓ ਨਹੀਂ ਸ਼ੂਟ ਕਰ ਸਕਿਆ। ਹੁਣ ਚੱਲਦੇ ਆਂ ਗਾਇਸ ਅੱਗੇ ਨੂੰ। ਸਤਿ ਸ੍ਰੀ ਅਕਾਲ। ਦੇਖੋ ਗਾਇਸ ਕੰਡੇ ਉਹ ਉੱਪਰ ਚੜਾਈ ਚੜਨ ਡੇ ਨੇ।
हम तो चल रहे हैं, वो
ਦੇਖੋ ਕਿੰਨੇ ਕਿੰਨੇ ਪੈਂਟਾਂ ਭਿੱਜ ਗਈਆਂ ਗਾਇਸ।
घूमने के लिए। वो देखो हमारा बंदा दूसरा हुआ, वो है दूसरा बंदा हुआ है जी।
ਚਲੋ ਗਾਇਸ, ਸਾਰੇ ਚੜ੍ਹਦੇ ਚੜ੍ਹਦੇ ਬਲੌਗਰ ਨੇ ਉਰੇ।
नारियल तोड़ने जा रहा है, तेरा नारियल तोड़ूंगा जी, सब अच्छा होएगा जी।
ਚਲੋ ਗਾਇਸ,
हम सब खुशी में आए हैं शामिल।
ਹੇ ਗਾਇਸ, ਚੱਲ ਹੁਣ ਅੱਗੇ ਚੱਲਣ ਲੱਗੇ, ਉਹ ਰਹਿ ਗਿਆ ਘੱਗਰ।
ਆ ਇੱਥੇ ਗੋਲਫ ਵਾਲਾ ਜਾਣਾ ਕਿ ਇਹਦੇ ਅੰਦਰ?
नहीं नहीं, वो तो पार्क में जाएंगे हम।
ਚਲੋ ਗਾਇਸ ਅੱਗੇ ਚੱਲਣ ਡੇ ਆ।
हम सीधा पार्क में जा रहे हैं जी, आपको सारा कुछ दिखाई जाएगा जी।
ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬਰ ਤੇ ਲਾਈਕ ਕਮੈਂਟ ਜਰੂਰ ਸ਼ੇਅਰ ਕਰਦੇ ਕਰੋ ਅੱਜ ਦੇ ਬਲੌਗਾਂ ਨੂੰ।
ਭੈਣ ਦੇ ਲੋੜਾ ਬੋਲਣ ਦਾ ਨਹੀਂ ਅਮਰੀਕਾ ਦੇ ਬਲੌਗ ਬਲੂਗ ਬਣਾਉਣਾ ਹੈ ਕਿ ਤੂੰ
ਹੁਣ ਬਲੌਗ ਬਲੌਗ ਤੇ ਬਲੌਗ ਬਲੌਗ ਤੇ ਬਲੌਗ ਹੀ ਡੇਗੀ ਜਾਇਆ ਕਰਾਂਗੇ, ਤੁਸੀਂ ਦੇਖੋ ਸਹੀ। ਹੁਣ ਬਾਹਰ ਪਹਿਲਾਂ ਮੈਂ ਹਟ ਗਿਆ ਸੀ ਨਾ, ਹੁਣ ਨੇਰੀ ਲਿਆ ਦਾਂਗੇ ਬਲੌਗਾਂ ਦੀ।
ਬਣਾਉਣਾ ਹੁੰਦਾ ਕਿ
ਹੋਰ ਪਹਿਲਾਂ ਮੈਂ ਬਲੌਗ ਬਣਾਇਆ ਕਰਦਾ ਸੀ।
ਲੱਦੇ ਤੇਰਾ ਚੈਨਲ ਕਿਹੜਾ?
ਖੁਸ਼ਵਿੰਦਰ ਸਿੰਘ ਵਾਲਾ ਚੈਨਲ ਆ ਮੇਰਾ।
ਇੰਸਟਾਗ੍ਰਾਮ ਆਈਡੀ ਦੇਖੀ ਤੂੰ ਵੀਡੀਓ ਬੜੀ
ਮੈਂ ਪਾਰਕਿੰਗ ਪਾਰਕਿੰਗ ਵਿੱਚ ਜਾ ਚੁੱਕ ਜਾ ਰਿਹਾ ਗਾ ਤੇ ਉਹ ਰਹਿ ਗਿਆ ਘੱਗਰ ਪਿੱਛੇ। ਕਿੰਨੀਆਂ ਕਿੰਨੀਆਂ ਬਿਲਡਿੰਗ, ਵੱਡੀਆਂ ਬਿਲਡਿੰਗਾਂ ਨੇ ਗਾਈਜ਼। ਹੁਣ ਚੱਲਣ ਡੇ ਆਪਾਂ ਅੰਦਰ।
ਬਣਾਇਆ।
ਆਇਆ ਆਪਣੇ ਆਇਆ ਮਾਮਾ ਗੋਲਫ। ਉਹ ਖੇਲ ਰਹੇ ਆ, ਦੇਖ ਲੈਣ ਦੇ ਯਾਰ, ਖੇਲ ਰਹੇ ਆ ਇਤਨੇ ਜਣੇ, ਦੇਖ ਲੈਣ ਦੇ।
ਇਹ ਗਾਇਸ
ਉਹ ਯਹੀਂ ਖੜੇ ਆ, ਵਹਾਂ ਨਹੀਂ ਜਾ ਰਹੇ।
ਨਹੀਂ ਨਹੀਂ ਬਾਲ ਨਹੀਂ ਲੱਗਦੀ।
यहाँ पे तो बैठ भी सकते हैं ना।
ਪਾਰਕ नहीं है ये? ये यहाँ पे गेम लोग है।
ਠੀਕ ਹੈ ਠੀਕ ਹੈ।
चलो यार ਅੱਧਾ ਹੀ ਗੱਲ ਹੈ। ਗਾੜੀ ਵੀ
वो हम तो देखना है तो पहले गोल्फ खेलेंगे यार।
ਪੂਰੇ ਤਾਂ
ਇਹ ਇਹ ਗਾਇਸ
हमको तो किसी ने बताया भी यहाँ पे गोल्फ खेलते हैं, मैं कहा चल देखते हैं।
ਉਹ ਇੱਧਰ ਆ ਆ
ਨਾਰੀਅਲ ਤੋੜਨ ਲੱਗਣ ਡਿਆ।
ਇੱਕ ਮਿੰਟ ਰੁਕ ਜਾ, ਥੋੜਾ ਜਿਹਾ ਨਾਰੀਅਲ ਰਹਿ ਗਿਆ ਭੈਣ ਚੋ, ਇਹਨਾਂ ਇਹਦਾ ਕੰਮ ਨਿਬੇੜਨ ਦੇ।
ਆ ਦੇਖੋ ਬਲੌਗ ਦਿਖਾਈ ਕਰੀ ਕੈਮਰਾ।
ਫੋਟੋ ਤਾਂ ਖਿੱਚ ਲਈ ਇੱਕ ਦੀ ਹੋਣਾ। ਅਸੀਂ ਭੈਣ ਚੋ ਨਦੀ ਪਾਰ ਕਰਕੇ ਆਏ ਯਾਰ।
ਦੇਖੋ ਗਾਇਸ
ਬਸ ਆ ਰਿਹਾ ਹੈ।
ਗਾਇਸ ਵੀਡੀਓ ਫੋਟੋ ਖਿੱਚਣ ਕਹਿੰਦਾ ਨਾਰੀਅਲ ਖਾਣਾ ਹੈ।
ਉਹ ਇੱਕ ਮਿੰਟ ਖਲੋ ਜਾ ਭੈਣ ਚੋ, ਹੁਣ ਖਾਣ ਜੋਗਾ ਤੇ ਕਰ ਲਈਏ ਕੁਛ। ਸਾਲੇ ਐਡੀ ਹੁਣ ਮਿਹਨਤ ਕੀ
ਕਿਵੇਂ ਆ? ਠੀਕ ਜੇ?
ਬਲੌਗਰ ਹੈ ਐਂ ਥੋੜੇ ਨਾ। ਉਹ ਅੱਗ ਹੀ ਲਾਤੀ ਭੈਣ ਚੋਦਾਂ ਨੇ।
ਹਾਂਜੀ ਸਰ।
ਕਿੱਥੇ ਉਹ ਅੱਗ ਲਗਾ ਦਿੱਤੀ? ਉਹ ਉੱਥੇ ਆਪਣਾ ਮੋਟਰਸਾਈਕਲ ਤਾਂ ਨਹੀਂ ਨਾ ਉਰਾਂਗਾ
ਨਾ ਨਾ ਲੈ ਕੀ ਆਂਦਾ ਖਾਲਿਸਤਾਨੀ
ਨਹੀਂ ਨਾਡਾ ਸਾਹਿਬ ਦੇ
I card ਵਿਖਾਵਾਂ? ਜਿੰਮ ਹੀ ਹੈ।
ਮੈਨੇਜਰ ਮੇਰਾ ਬੰਦਾ ਉਹ ਸ਼ਿਵਚਰਨ ਸਿੰਘ।
ਕੌਣ ਫਿਰ ਕੀ ਹੈ?
ਇਹ ਬਣਾਉਣ ਲੱਗਣ ਡੇ ਹੈਗੇ ਆ। ਖੋਪਾ ਲਿਆਂਦਾ ਗਾ, ਖੋਪਾ ਖਾ ਕੇ ਚੱਲਾਂਗੇ।
ਕੋਪਾ ਗਿਆ
ਗਾਇਸ ਦੇਖੋ ਵੀਡੀਓ ਬਣਾਉਣ ਦੇ
ਬਸ ਇਹਨੂੰ ਕੱਢ ਦੇ ਹੁਣ,
ਉਰੇ ਤਾਂ
ਲੱਗਣ ਡੇ।
ਮੇਰੀ ਵੀਡੀਓ ਬਣ ਗਈ ਹੈ। ਮੈਂ
ਮੇਰੀ ਫੋਟੋ ਦੇਖ ਚਲੋ ਇਹ ਚੱਲੀਏ,
ਚਲੋ ਫਿਰ ਚੱਲੀਏ, ਚਲੋ ਫਿਰ ਚੱਲੀਏ। ਚੱਕ ਲਿਆ ਕੋਟ ਆਪਾਂ ਨੇ। ਓ ਪੜੇ
ਚੱਲ ਚੱਲੀਏ ਚੱਲ।
ਆ ਕਿਸੇ ਕੰਜਰ ਦੀ ਨਾ ਫੋਟੋਆਂ ਦੇ ਵੀ ਦੇਈ, ਤੂੰ ਨਾ ਮਾਂ ਚੋਦ ਦੀ ਸਾਰੀ ਫੋਟੋ ਡਿਲੀਟ ਕਰਕੇ
ਦੇਖੋ ਗੇਮ ਖੇਡਦੇ।
ਕਿੱਥੇ ਚੱਲੀਏ ਹੁਣ?
ਚੱਲੀਏ ਬਾਹਰ ਉਧਰ ਹੀ
ਲੈ ਫੜ
ਜਿੱਧਰ ਆਏ ਆ ਚੁੱਪ ਲੈਣ।
ਖੋਪਾ ਦੇ ਇੱਧਰ।
ਖੋਪਾ।
ਉਹ ਖੇਡ ਲਈ ਅਸੀਂ ਵੀ। ਚਲੋ ਓ ਸਾਨੂੰ ਵੀ ਖੜਾ ਕਿਹੜੇ ਜਾਣੇ ਤੇ ਆ
ਚੱਲਿਆ ਨੀਚੇ। ਹੌਲੀ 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 ਚੱਲਿਆ ਕਰੋ ਬਾਈ ਗਾਇਸ, ਹੌਲੀ ਚੱਲਿਆ ਕਰੋ। ਆ ਬਾਬਾ ਇੱਕ ਹੋਰ ਪੱਟ ਲਿਆ ਆਪਾਂ ਨੇ। ਹੁਣ ਚੱਲਦੇ ਆਂ ਬਾਬੇ ਉਹ ਦੁਬਾਰਾ ਉਧਰ ਕੀ ਕਹਿੰਦੇ ਹੁੰਦੇ ਨੇ ਘੱਗਰ ਦਰਿਆ ਵਿੱਚ
ਇਹ ਕੀ ਆ ਗਿਆ ਬੋਸ ਦੀ।
ਹਨਾ। ਇੱਧਰ ਹੀ ਮੁੜੇ ਲਾਂਗੇ ਹੁਣ, ਪਹਿਲਾਂ ਆਪਾਂ ਗਾਹਾਂ ਦੀ ਆਏ ਸੀ। ਹਾਂ ਇੱਧਰ ਦੀ ਚੱਲਣ ਡੇ ਆ।
ਆ ਹੁਣ ਇੱਧਰ ਆਵਾਂਗੇ ਆਜਾ।
ਇੱਕ ਪੁਆਇੰਟ ਦੋ
ਕੀ ਇੱਕ ਪੁਆਇੰਟ ਪੁਆਇੰਟ
ਵਿਊ, ਇੱਕ ਪੁਆਇੰਟ ਇੱਕ ਵਿਊ, ਇੱਕ ਮਿਲੀਅਨ,
ਸਾਲਾ ਇੱਕ ਪੁਆਇੰਟ ਦੋ ਕਿੱਥੇ ਸੀ?
ਇੱਕ ਪੁਆਇੰਟ ਇੱਕ।
ਅੱਛਾ ਇੱਕ ਹਜ਼ਾਰ ਗਿਆਰਾਂ ਸੌ।
ਜਾ ਪਾਉਣ ਡਈਆਂ ਨੇ ਕਿੰਨੀਆਂ ਲੜਕੀਆਂ ਲੁੜਕੀਆਂ।
ਇਹ ਕਹ ਬਾਰਾਂ ਸੌ ਜਾਣਦੇ ਨੀ ਲੜਕਿਓ ਕੋ।
ਦਿਖਾਉਣੇ ਆ ਗਾਇਸ ਤੁਹਾਨੂੰ ਮਾਹੌਲ।
ਪਰ ਫਿਰ ਹੁਣ ਗਾਲਾਂ ਕੱਢਾਂਗੇ ਦੱਬ ਕੇ ਜਾ।
ਬਾਬਾ ਗਾਲਾਂ ਬਹੁਤ ਕੱਢਣ ਡੇ ਆ, ਕੋਈ ਗੱਲ ਨਹੀਂ, ਚੱਲ ਕਰਨਾ ਹੀ ਚਾਹੀਦਾਗਾ। ਹੁਣ ਚੱਲੇ ਆ ਗਾਇਸ ਘੱਗਰ ਦਰਿਆ ਦੇ ਅੰਦਰ ਚੱਲਣ ਡੇ ਆ।
ਉਹ ਖਲੋ ਜਾ ਭੈਣ ਚੋਦਾ, ਸਾਡੇ ਨਾਲ ਖਿੱਚ ਲੈ ਕਦੀ।
ਚਲੋ ਗਾਇਸ ਚੱਲੀਏ।
ਉਹ ਖਿਲਾਰ ਦੇ ਇਹਨੂੰ।
ਦੇਖੋ ਸਬਸਕ੍ਰਾਈਬਰ ਸਾਡੇ।
ਉਹ ਖਲੋ ਜਾ, ਖਲੋ ਜਾ ਯਾਰ।
ਚਲੋ ਗਾਇਸ, ਕੰਡਾ ਵੜ ਗਿਆ, ਨਿਕਲ ਗਿਆ।
आपके लिए इतनी दूर से आ रहे हैं हम, आप भाग जाते हैं जाते हम।
ਏ ਗਾਇਸ ਦੇਖੋ ਗਾਇਸ, ਹੁਣ ਅਸੀਂ ਚੱਲ हम ਹੀ ਚੱਲेंगे ਅੰਦਰ। ਚਲੋ ਗਾਇਸ, ਲੜਕੀ ਕੇ ਲਈ
ਲੱਦ ਲੈਣੀ ਹੈ, ਖਲੋ ਜਾ।
ਗਾਲਾਂ ਬਹੁਤ ਕੱਢਣ ਡਿਆ। ਦੇਖ ਗਾਇਸ, ਦੇਖੋ ਗਾਇਸ, ਘੱਗਰ ਦਰਿਆ ਵਗਦਾ। ਉਹ ਖੜੀ ਆਪਣੀ ਬਾਈਕ,
ਉਹ ਤੇਰੀ ਮਾਂ ਆ ਗਈ ਤੂੰ।
ਉਧਰ ਦੀ ਆਇਆ।
ਖਾਲੀ ਆ।
ਖਾਲੀ ਨਹੀਂ ਆ ਜਾ ਉਹ।
ਬੰਨਦਾ ਨਾਲ ਯਾਰ, ਨਾਲ ਯਾਰ ਭੰਨ ਤਾਈ ਮੁੰਡੇ ਨੇ।
ਲੋ ਜੀ, जिस पे इतनी मेहनत की वो देखो।
ਇਹ ਖੁਦ ਹੀ ਭਰਨੇ।
ਤੇਰੀ ਭੈਣ ਦਾ ਕੂਸਾ ਪਾੜਿਆ ਤੇਰੀ ਦਾ। ਉਹ ਮੈਨੂੰ ਫੇਰ ਨਾਰੀਅਲ ਵੇਖ ਗਿਆ, ਨਾਰੀਅਲ ਦੇ ਕੋਲ ਲਾਲ ਕੱਪੜੇ ਵਾਲਾ।
ਨਾਰੀਅਲ ਦਿਖ ਗਿਆ ਤੈਨੇ।
ਨਾ ਨਾ, ਇੱਥੋਂ ਪਤਾ ਲੱਗਦਾ ਡੂੰਘਾ ਹੀ, ਉਧਰ ਨੂੰ ਸਿੱਧਾ ਹੀ ਚੱਲੀਏ।
ਚਲੋ ਉਧਰ ਹੀ ਜਾ। ਉਹ ਨਾਰੀਅਲ ਦੇ ਦੇ।
ਚਲੋ ਗਾਇਸ, ਚਲੋ ਗਾਇਸ, ਚੱਲਦੇ ਆਂ ਅਬ।
ਭੈਣ ਚ ਦੋ ਕੜੀ ਵੀ ਪਾੜ ਦੇਂਗੇ ਭਈਆ ਤੇਰੇ ਨਾਲ ਭੈਣ ਚ ਲੱਗ ਜਾਣਾ।
ਬਾਬਾ ਬਾਬਾ ਨਾਰੀਅਲ ਬਹੁਤ ਘੈਂਟ ਨੇ, ਨਾਰੀਅਲ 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 ਨੇ, ਖਾਣ ਨੂੰ ਬਹੁਤ ਸਵਾਦ ਲੱਗਣ ਡਏ ਨੇ। ਅਬ ਚੱਲਦੇ ਆਂ, ਇੱਕ ਹੋਰ ਨਾਰੀਅਲ ਲੱਭਣ ਲੱਭਦੇ ਹੈਗੇ। ਨਾ ਨਾ, ਇਹ ਕੰਮ ਨਹੀਂ ਕਰਨ।
I love you.
ਚਲੋ ਗਾਇਸ, ਅਬ ਜਾ ਰਹੇ हैं ਘੱਗਰ ਦਰਿਆ ਕੇ ਅੰਦਰ ਬਰੰਡਿਆਂਗੇ।
ਕੀ ਓਏ ਕੀ ਰਿਹਾ?
ਚਲੋ ਗਾਇਸ, ਅੱਗੇ ਜਾ ਰਹੇ ਹਾਂਗੇ। ਉਧਰ ਤੇ ਆ ਗਏ, ਦੇਖੋ ਪੈਰ। ਹੁਣ ਚੱਲਦੇ ਆਂ ਗਾਇਸ ਅੱਗੇ, ਅੱਗੇ ਵੱਲ ਨੂੰ ਕੂਚ ਕਰਦੇ ਆਂ। ਡੂੰਘਾ ਬਹੁਤ ਆ ਗਾਇਸ, ਡਰ ਵੀ ਬਹੁਤ ਲੱਗਣ ਡਿਆ, ਕਹੀਂ ਫੋਨ ਨਾ ਡਿੱਗ ਜੇ ਗਾਇਸ। ਆਪਾਂ ਡਿੱਗ ਜਾਂਗੇ, ਕੋਈ ਗੱਲ ਨਹੀਂ ਗਾਇਸ। ਦੇਖੋ ਗਾਇਸ, ਉਧਰ ਤੇ ਆਏ ਆ। ਦੇਖੋ ਗਾਇਸ, ਕਿੰਨੀਆਂ ਜਨਤਾ ਫਿਰਦੀਆਂ ਨੇ। ਚਲੋ ਗਾਇਸ, ਚੱਲਦੇ ਆ ਅੱਗੇ। ਚਲੋ ਗਾਇਸ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਚਲੋ ਗਾਇਸ, ਚੱਲੇ ਅੱਗੇ, ਕੂਚ ਕਰ ਲਿਆ। वो देखो गाइस, चिल कर रहा है, वो चिल कर रहा है। ਚਲੋ ਗਾਇਸ ਆਗੇ। ਹੁਣ ਤਾਂ ਕੰਮ ਹੋ ਗਿਆ ਗਾਇਸ, ਕੰਮ ਰਹਿ ਗਿਆ।
ਗਾਇਸ। ਬਾਬਿਓ, ਨਜ਼ਾਰਾ ਵਾਲਾ ਗਾ, ਪਰ ਜਿਹੜੀ ਚੀਜ਼ ਇੰਨੀ ਕੁ ਘੱਗਰ ਦਰਿਆ 'ਚ ਫਿਰ ਕੇ ਆਉਂਦੀ ਆ ਨਾ, ਉਹ ਕਿਸੇ 'ਚ ਨਹੀਂ ਆਉਂਦਾ ਨਜ਼ਾਰਾ। ਆਪ ਨਿਕਲ ਚੁੱਕੇ ਆ ਬਾਹਰ ਗਾਇਸ, ਦੇਖੋ ਕੀ ਪੜਾ ਹੈ। देखो गाइस, अब बाहर आ चुके हैं वहां से। ਫੋਟੋ ਸ਼ੂਟ ਕਰਨ ਕਰਨ ਲੱਗਣ ਡੇ ਹੈਗੇ। ਇਹ ਕੀ ਹੈ ਗਾਇਸ? ਕੀ ਹਾਲ ਚਾਲ ਜੇ? ਮੂੰਹ ਮੋੜ ਲਿਆ ਇਹਨਾਂ ਨੇ ਤਾਂ ਵੀ ਕਿਤੇ ਸਾਡੇ ਉਹ ਨਾ ਕਰਦੇ ਹੁਣ।
ਬਲੌਗਰ ਆ ਸਾਲਾ, ਇੰਸਟਾਗ੍ਰਾਮ ਤੇ, YouTube ਤੇ।
ਯੂਟਿਊਬਰਾਂ ਯੂਟਿਊਬਰਾਂ ਗਏ ਅਸੀਂ ਗਾਇਸ। ਪੋਜ਼ ਕਰਕੇ ਫੋਟੋ ਖਿਚਾਉਣ ਲੱਗਣ ਡਿਆ ਤੇ ਆ ਸਾਡਾ studio.
Instagram, YouTube channel check ਕਰ ਲੈ।
ਉਰੇ ਆ, ਉਰੇ ਤਾਂ।
ਇਹਨਾਂ ਨੇ ਕਿਹੜਾ ਫੋਲੋ ਕੀਤਾ ਹੋਣਾ ਸਾਨੂੰ ਚੱਲ ਕੇ ਚੈੱਕ।
ਹਾਂ ਹਾਂ
ਇਹ ਵੀਡੀਓ ਬਣਾ ਦੇ ਯਾਰ।
ਹੁਣ ਆਪਾਂ ਬਣਵਾਵਾਂਗੇ, ਫੋਟੋ ਖਿਚਵਾਵਾਂਗੇ।
ਜਲਦੀ ਤਾਂ ਆ। ਨਹੀਂ, ਫੋਨ ਆਪਣਾ ਤੂੰ ਨੋਨ ਕਰ।
ਏ ਲੱਲਾ,
ਵੀਡੀਓ ਲੱਗ ਰਹੀ ਸ਼ੂਟ ਕਰਨ।
ਹਾਏ ਹਾਏ, ਇੱਕ ਤੁਰਨੇ ਦੀ ਬਣਾਣੀ। ਹਾਂ,
ਮੋਟਰਸਾਈਕਲ ਲੈ ਆਏ ਗਾਇਸ ਨੇੜੇ ਬਾਬਿਓ,
ਠੀਕ ਆ ਨਾ? ਚੱਲ ਠੀਕ ਆ, ਚੱਲ।
ਕਹਿੰਦਾ ਤੁਰ ਕੇ ਹਾਫ ਬਣਾਉਣੀ ਹੈਗੀ। ਦੇਖੋ ਬਾਬੇ, ਉਹ ਉੱਥੇ ਚੱਲ ਕੇ ਆਉਣੇ ਹੈਗੇ, ਉਹ ਪੌੜੀਆਂ ਨੇ ਉੱਥੇ, ਪਾਣੀ ਗਿਰਦਾ ਨੀਚੇ। ਠੀਕ ਆ ਬਾਈ।
ਆਏ ਹਾਏ, ਵਾਹ। ਇੱਕ ਰਹਿ ਗਈ ਹੁਣ।
ਕੀ ਬੁੰਡ ਲੈਣੀ ਕੀਤੀ ਤੂੰ?
ਸੱਚੀ ਇੱਕ ਰਹਿ ਗਈ ਯਾਰ, ਇਹ ਸਕੂਨ ਆ।
ਹੁਣ ਕੀ ਤੇ ਬੁੰਡ ਦੇਣੀ ਇਹਨੂੰ?
ਕਹਿੰਦੇ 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 ਵੀ ਜੜ ਤੇ ਵੀਡੀਓ ਬਣਾਉਣੀ ਆ, ਜੜ ਤੇ। ਜਹਾਜ਼ ਦਿਖਾਈਏ ਬਾਈ, ਜਹਾਜ਼ ਜਹਾਜ਼ ਫਿਰਦੇ ਨੇ ਤਾਂ। ਹਾਂ, ਚਲੋ ਫੋਟੋਗ੍ਰਾਫਰਾਂ ਲਵੇ ਚੱਲਦੇ ਆਂ, ਫੋਟੋ ਸ਼ੂਟ ਵਾਲਿਆਂ ਲਵੇ।
ਫੋਟੋ ਖਿੱਚੀ, ਫੋਟੋ ਤਾਂ ਖਿੱਚਦੇ ਹੁਣ।
ਫੋਟੋ ਖਿੱਚ ਕੇ ਬਾਹਰ ਨਹੀਂ ਬੁੰਡ ਪਾੜ ਦੇਣੀ ਤੇਰੀ ਮੈਂ। ਵਾਹ ਦਾ ਲੱਗਦਾ
ਬਲਰ ਮੈਂ ਕੈਮਰਾ ਸਾਫ ਕਰ, ਸਿੱਧਾ ਕਰ ਯਾਰ।
ਪੋਰਟਰੇਟ ਪੋਰਟਰੇਟ 'ਚ ਫੋਟੋ ਖਿੱਚਦੀ ਕਹਿੰਦਾ ਕਹਿੰਦਾ
ਇੱਕ ਹੋਰ ਖਿੱਚੀ। ਖੜ ਜਾ, ਖੜ ਜਾ।
ਭੈਣ ਚੋਦ ਖੁਦ ਆਣ ਹੀ ਨਹੀਂ ਦਿੰਦੇ ਇਹਨਾਂ ਨੂੰ, ਧੀ ਚੋਦੀ ਆ ਪਹਿਲੇ ਮਾਂ ਚੋਦ ਦੇ ਤੱਕ।
ਭੈਣ ਚੋਦ ਮੁੱਲਾ ਹੀ ਲੱਗਣ ਲੱਗ ਗਿਆ ਧੀ ਦਾ ਲੌੜਾ। ਬੜਾ ਕਹਿੰਦੇ
ਅਬੇ ਅਸੀਂ ਆ ਚੁੱਕੇ ਆ ਉਧਰੋਂ ਫੋਟੋ ਫੋਟੋਆਂ ਖਿੱਚ ਕੇ, ਹੁਣ ਇਹਦੇ ਸ਼ੈੱਡ ਦੇ ਅੰਦਰ ਫਿਰਦੇ ਆ ਤੇ ਹੁਣ
ਆ ਇਹਨੂੰ YouTube ਤੇ ਪਾ ਵੀਡੀਓ।
ਇਹਨਾਂ ਦਾ ਬੁਲਾ ਰਿਹਾ।
ਚੱਲਦੇ ਆ ਹੁਣ ਗੁਰੂ ਘਰ ਨੂੰ, ਨਾਢਾ ਸਾਹਿਬ ਨੂੰ।
ਆ ਕੈਮਰਾ ਵੀ ਚਲਾ
ਚਲੋ ਆਇਆ ਲੈ ਕੇ ਚੱਲੀਏ।
ਮਜ਼ਾਕ ਕਰਨ ਡੇ ਆ।
ਕਿਆ ਤੇ ਆ ਜਾ ਯਾਰ, ਆ ਜਾ ਆ ਜਾ ਆ ਜਾ ਯਾਰ, ਭਾਈ ਬਣ ਗਿਆ ਆ ਪੈਸੇ ਲੈ ਲਈ।
ਕਿਉਂ ਮਾਰਨਾ ਗਰੀਬ?
ਭੈਣ ਚੋਦਾ ਇਹਨੂੰ ਦੇ ਕੇ ਪੜਵਾ ਨਾ ਲਈ, ਅੱਡਾ ਥਾਣੂ ਨਾ ਗੋਲੀਆਂ ਵੀ ਲਈ ਫਿਰਦਾ ਚੜੇ
ਕੰਬਲ ਲਾ ਕੇ ਦੇਣਾ, ਉਹ ਕੰਬਲ ਲਾ ਕੇ ਦੇਣਾ ਇਹਨੂੰ ਯਾਰ,
ਦੇ ਭੈਣ ਚੋਦ ਨੂੰ।
ਕੰਬਲ ਲੈਣਾ।